ਪੰਜਾਬ ਸਰਕਾਰ ਵੱਲੋਂ ਕਣਕ ਦੀ ਖਰੀਦ ਲਈ ਸਾਰੀਆਂ ਮੰਡੀਆਂ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਹਨ ਅਤੇ ਕਿਸਾਨਾਂ ਦੀ ਫਸਲ ਦਾ ਦਾਣਾ ਦਾਣਾ ਖਰੀਦਿਆ ਜਾਵੇਗਾ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਹਲਕਾ Fathegarh churian ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਅਤੇ ਪਨਸਪ ਦੇ ਚੇਅਰਮੈਨ balbir singh pannu ਵੱਲੋਂ Fathegarh churian ਦਾਣਾ ਮੰਡੀ ਵਿਖੇ ਕਣਕ ਦੀ ਖਰੀਦ ਸ਼ੁਰੂ ਕਰਵਾਉਣ ਮੌਕੇ ਗੱਲਬਾਤ ਕਰਦਿਆਂ ਕੀਤਾ ਗਿਆ। ਇਸ ਮੌਕੇ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਜੀਵ ਸ਼ਰਮਾ, ਆੜ੍ਹਤੀ ਯੂਨੀਅਨ ਦੇ ਪ੍ਰਧਾਨ ਨਿਰਮਲ ਸਿੰਘ, ਸਮੂਹ ਆੜ੍ਹਤੀ ਅਤੇ ਕਿਸਾਨ ਵੀ ਮੌਜੂਦ ਸਨ। ਇਸ ਤੋਂ ਪਹਿਲਾਂ ਮਾਰਕੀਟ ਕਮੇਟੀ ਵਿਖੇ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਭੋਗ ਪਾਏ ਗਏ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਗਈ। balbir singh pannu ਨੇ ਆੜ੍ਹਤੀਆਂ ਨਾਲ ਮੀਟਿੰਗ ਵੀ ਕੀਤੀ ਅਤੇ ਉਹਨਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ, ਜਿਨ੍ਹਾਂ ਨੂੰ ਹੱਲ ਕਰਨ ਦਾ ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ।
ਅੱਜ ਪਰਚੇਜ਼ ਸ਼ੁਰੂ ਹੋਈ ਹੈ।
ਅੱਜ ਦਾ ਦਿਨ ਬਹੁਤ ਹੀ ਵਡਭਾਗਾ ਦਿਨ ਹੈ, ਜਿਸ ਦਿਨ ਦੇ ਵਿੱਚ ਅੱਜ ਕਿਸਾਨਾਂ ਵੱਲੋਂ ਜਿਹੜਾ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਅੱਜ ਮੰਡੀਆਂ ਦੇ ਵਿੱਚ ਲਿਆਂਦੀ ਆ ਤੇ ਆੜ੍ਹਤੀ ਸਾਹਿਬਾਨ ਜਿਹੜੇ ਨੇ ਕਿ ਇਸ ਚੀਜ਼ ਦਾ ਇੰਤਜ਼ਾਰ ਕਰ ਰਹੇ ਸੀ ਤੇ ਮੌਸਮ ਵੀ ਬਹੁਤ ਵਧੀਆ। ਤੇ ਅੱਜ ਸਾਡੇ ਹਲਕਾ ਇੰਚਾਰਜ ਚੇਅਰਮੈਨ ਪਨਸਪ balbir singh ji pannu ਖਾਸ ਤੌਰ ਤੇ ਅੱਜ ਮੰਡੀ ਦੇ ਵਿੱਚ ਫਸਲ ਦਾ ਰੇਟ ਲਾਉਣ ਵਾਸਤੇ ਆਏ ਨੇ। ਗੌਰਮੈਂਟ ਦੀਆਂ ਹਦਾਇਤਾਂ ਦੇ ਮੁਤਾਬਕ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਸਰਕਾਰ ਦੇ ਹੇਠ ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਿਕ ਕਿਸਾਨਾਂ ਦੀ ਇੱਕ ਇੱਕ ਦਾਣਾ ਜਿਹੜਾ ਚੁੱਕਿਆ ਜਾਏਗਾ ਤੇ ਉਹਦਾ ਵਾਜਬ ਮੁੱਲ ਜਿਹੜਾ ਸਰਕਾਰ ਦਿੰਦੀ ਹੈ ਤੇ ਦਿੰਦੀ ਰਹੇਗੀ। ਤੇ ਇਸ ਦੇ ਨਾਲ ਹੀ ਪੰਨੂ ਸਾਹਿਬ ਨੇ ਜਿਹੜੀਆਂ ਕਿ ਆੜ੍ਹਤੀਆਂ ਵੱਲੋਂ ਜਿਹੜੀਆਂ ਮੁਸ਼ਕਲਾਂ ਸੁਣਾਈਆਂ ਗਈਆਂ, ਉਹਨਾਂ ਦਾ ਵੀ ਜਿਹੜਾ ਹੈਗਾ ਵਾ ਸਰ, ਜੋ ਵੀ ਉਹਨਾਂ ਦਾ ਹੱਲ ਕੀਤਾ ਜਾਊਗਾ, ਕਿਉਂਕਿ ਕੁਛ ਦਿਨਾਂ ਤੋਂ ਉਹਨਾਂ ਨੇ ਕਹਿ ਰਹੇ ਸੀ ਕਿ ਸਾਨੂੰ ਬਾਰਦਾਨੇ ਦੀ ਥੋੜ੍ਹੀ ਪ੍ਰੋਬਲਮ ਆ ਰਹੀ ਆ ਜਾਂ ਫਿਰ ਕੋਈ ਜਿਹੜੀਆਂ ਲਾਈਟਾਂ ਦੀ ਪ੍ਰੋਬਲਮ ਆ ਰਹੀ ਆ, ਉਸ ਦਾ ਵੀ ਹੱਲ ਪੂਰੇ ਤੌਰ ਦੇ ਉੱਤੇ ਕਰ ਦਿੱਤਾ ਗਿਆ ਵਾ। ਤੇ 80 ਲੱਖ ਰੁਪਈਆ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਲਾਈਟ ਪ੍ਰਬੰਧ ਅਤੇ ਜਿਹੜੀਆਂ ਟਾਇਲਟ ਬਣਾਉਣ ਵਾਸਤੇ ਖਰਚਿਆ ਜਾਊਗਾ। ਤੇ ਇਸ ਦੇ ਨਾਲ ਹੀ ਜਿਹੜੇ ਸਾਡੇ ਹੋਰ ਵੀ ਜਿਹੜੇ ਆਪਣੇ ਵਪਾਰੀ ਵਰਗ ਆ ਜਾਂ ਫਿਰ ਲੇਬਰ ਵਰਗ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਊਗੀ। ਸਰਕਾਰ ਵੱਲੋਂ ਸਾਰੀਆਂ ਹਦਾਇਤਾਂ ਅਸੀਂ ਕਬੂਲ ਕਰਦੇ ਹਾਂ ਤੇ ਅੱਗੇ ਤੋਂ ਜੋ ਵੀ ਇੱਥੇ ਕੰਮ ਕਰਾਉਣਾ ਹੋਊਗਾ ਉਹ ਆਪਣੇ ਜਿਹੜੇ ਹੈਗਾ ਕਹਿ ਸਕਦੇ ਆ ਤੇ ਆਪਾਂ ਉਹਨਾਂ ਹੱਲ ਕਰਨ ਵਾਸਤੇ ਪੂਰੇ ਹੀ ਸ਼ੋਰ ਹੈਗੇ। ਧੰਨਵਾਦ ਜੀ।
ਸਾਡੇ ਜੀ ਕਣਕ ਦਾ ਸੀਜ਼ਨ ਸ਼ੁਰੂ ਹੋਇਆ ਜੀ। ਅਸੀਂ ਪਰਮਾਤਮਾ ਦਾ ਨਾਂ ਲਿਆ ਜੀ। ਪੰਨੂ ਸਾਹਿਬ ਨਹੀਂ ਆਏ ਆ, ਇਹਨਾਂ ਨੇ ਸਾਨੂੰ ਹਰ ਚੀਜ਼ ਦਾ ਵਿਸ਼ਵਾਸ ਦਿਵਾਇਆ ਵਾ ਵੀ ਸਾਰੇ ਕੰਮ ਜਿਹੜੇ ਤੁਹਾਡੇ ਆ ਸਿਰ ਮੱਥੇ ਆ, ਸਾਰੇ ਸਹੀ ਹੋਣਗੇ, ਸਾਰਾ ਕੁਝ ਹੱਲ ਹੋਊਗਾ ਜੀ।
ਕੋਈ ਮੰਡੀ ਨੂੰ ਲੈ ਕੇ ਮੁਸ਼ਕਲਾਂ ਹੈਗੀਆਂ ਨੇ?
ਮੰਡੀ ਨੂੰ ਮੁਸ਼ਕਲਾਂ ਜਿਹੜੀਆਂ ਹੈ ਸੀ, ਪੰਨੂ ਸਾਹਿਬ ਨੂੰ ਧਿਆਨ ਚ ਲਿਆਤੀਆਂ ਜੀ, ਉਹ ਕਹਿੰਦੇ ਹੱਲ ਹੋ ਗਿਆ ਜੀ ਤੁਹਾਡਾ।